ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property sivian ਤੇ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਭਰਾਵਾਂ ਨੂੰ ਤੇ ਭੈਣਾਂ ਨੂੰ ਬੇਨਤੀ ਕਰਦਾ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਜਦੋਂ ਵੀ ਕੋਈ ਅਸੀਂ ਪਲਾਟ ਦੀ ਜਾਂ ਜ਼ਮੀਨ ਦੀ ਜਾਂ ਘਰ ਦੀ ਵੀਡੀਓ ਪਾਉਣੇ ਆ, ਤੁਹਾਡੇ ਕੋਲ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਇਆ ਕਰੇ, ਹਨਾ। ਤਾਂ ਅੱਜ ਆਪਾਂ ਪਿੰਡ ਸਿਵੀਆਂ ਦੇ ਵਿੱਚ ਘਰ ਲੈ ਕੇ ਆਏ, ਬਹੁਤ ਸੋਹਣਾ। ਪਹਿਲਾਂ ਗਲੀ ਦੀ ਨਿਗਾਹ ਮਰਾ ਲਓ, ਇੰਟਰਲੌਕ ਗਲੀ ਆ ਸਾਰੀ ਪੱਕੀ ਤੇ ਸਭ ਤੋਂ ਉੱਚੀ ਜਗ੍ਹਾ ਪਿੰਡ ਦੀ, ਕਦੇ ਵੀ ਜਿੱਥੇ ਪਾਣੀ ਨਹੀਂ ਆਉਂਦਾ, ਠੀਕ ਆ, ਮੀਂਹ ਕਣੀ ਦਾ ਪਾਣੀ। ਤਾਂ ਆਜੋ, ਦੋ ਗਲੀਆਂ ਤੇ ਘਰ ਲੱਗਦਾ ਗਾ। ਆਹ ਗੱਡੀ ਵਗੈਰਾ ਅੰਦਰ ਜਾਂਦੀ ਹੈ, ਪੂਰੀ ਖੁੱਲ੍ਹੀ ਡੁੱਲ੍ਹੀ ਗਲੀ ਇਹਨੂੰ ਲੱਗੀ ਹੋਈ, ਠੀਕ ਆ। ਇੱਕ ਬਾਹਰ ਆਹ ਆ ਗਿਆ, ਇੱਕ ਨਾਲ ਬਾਹਰ ਆ, ਇੱਧਰੋਂ ਛੋਟੀ ਗਲੀ ਆ, ਠੀਕ ਆ, ਨਾਲ ਹੀ ਉਧਰ ਤੀਜਾ ਬਾਹਰ, ਤਿੰਨ ਤਿੰਨ ਇਹਦੇ ਦਰਵਾਜ਼ੇ ਆ, ਇੱਕ ਦਰਵਾਜ਼ਾ ਆ ਗਿਆ, ਠੀਕ ਆ। ਨਾਲ ਹੀ ਇਹਦੇ ਇੱਕ ਬੈਠਕ ਆ, ਉੱਪਰ ਡਾਟ ਲੱਗੀ ਹੋਈ ਹੈ, ਉੱਪਰ ਸਾਰੇ ਘਰ ਦੀ ਡਾਟਾਂ ਲੱਗੀਆਂ ਹੋਈਆਂ। ਇੱਕ ਵਾਰੀ ਨਾ ਨਿਗਾਹ ਮਾਰਾ ਦਿਓ ਚਾਰ ਚੁਫੇਰੇ, ਹਨਾ। ਆਹ ਦੇਖੋ, ਉੱਪਰ ਜਿਹੜੀ ਛੱਤ ਆ ਉਹਦੇ ਉੱਪਰ ਵੀ ਫਰਸ਼ ਲੱਗੀ ਹੋਈ ਆ, ਕਿਤੋਂ ਕੋਈ ਇਹ ਨਹੀਂ ਹੈ ਵੀ ਚੋਂਦਾ ਵਗੈਰਾ ਕੁਛ ਨਹੀਂਗਾ ਆ, ਠੀਕ ਆ। ਇਸ ਤੋਂ ਅੱਗੇ ਜੀ ਆ ਗਿਆ ਨਾਲ ਹੀ ਜਿਹੜਾ ਆਪਾਂ ਤੁਹਾਨੂੰ ਬਾਹਰ ਦੀ ਦਿਖਾਈ ਨਾ ਵਿਊ, ਇਧਰੋਂ ਨਾਲ ਅੰਦਰ ਦੀ ਆ, ਠੀਕ ਆ। ਉੱਪਰ ਇਹਦੇ ਸ਼ੈੱਡ ਪਾਇਆ ਹੋਇਆ ਗੱਡੀ ਵਗੈਰਾ ਖੜਾਉਣ ਨੂੰ, ਠੀਕ ਆ। ਅੰਦਰ ਗੱਡੀ ਤੁਹਾਨੂੰ ਮੈਂ ਜਿਵੇਂ ਦੱਸਿਆ ਆਉਂਦੀ ਆ। ਇੱਧਰ ਨਾਲ ਪੌੜੀਆਂ ਚੜ੍ਹੀਆਂ ਹੋਈਆਂ ਉੱਪਰ, ਠੀਕ ਆ। ਆਹ ਖੁੱਲ੍ਹਾ ਡੁੱਲ੍ਹਾ ਵਿਹੜਾ ਹੈਗਾ, ਖੁੱਲ੍ਹਾ ਡੁੱਲ੍ਹਾ ਵਿਹੜਾ ਹੈਗਾ। ਇੱਕ ਇੱਧਰ ਗਲੀ ਆ, ਭੀੜੀ ਗਲੀ ਆਪਾਂ ਜਿਹਨੂੰ ਕਹਿੰਦੇ ਆ, ਉਹਦੇ ਉੱਪਰ ਦਰਵਾਜ਼ਾ ਇਹਦਾ ਇੱਧਰ ਖੁੱਲ੍ਹਦਾ ਵਾ। ਨਾਲ ਹੀ ਇੱਕ ਕਮਰਾ ਆ ਗਿਆ ਤੇ ਇੱਕ ਕਮਰਾ ਆ ਗਿਆ ਇਹਦੇ ਨਾਲ ਹੀ, ਠੀਕ ਆ। ਦੋ ਕਮਰੇ ਇਹ ਹੋ ਗਏ, ਇੱਕ ਆਪਾਂ ਉਧਰ ਬੈਠਕ ਦੇਖੀ ਸੀ ਤਿੰਨ, ਤੇ ਚੌਥਾ ਕਮਰਾ ਨਾਲ ਇੱਕ ਆ ਗਿਆ, ਠੀਕ ਆ। ਇਹਨੂੰ ਆਪਾਂ ਸਟੋਰ ਦੀ ਹਿਸਾਬ ਨਾਲ ਵੀ ਵਰਤ ਸਕਦੇ ਹਾਂ, ਉਹ ਆਪਣੀ ਮਰਜ਼ੀ ਹੁੰਦੀ ਹੈ ਹਨਾ, ਜਿਵੇਂ ਵੀ। ਤਾਂ ਬਾਕੀ ਜਿਹੜਾ ਇਹ ਘਰ ਆ ਉਹ ਲਾਲ ਲਕੀਰ ਵਾਲਾ ਗਾ, ਅਸਟਾਮ ਤੇ ਆ, ਬਿਨਾਂ ਰਜਿਸਟਰੀ ਤੋਂ ਅਸਟਾਮ ਤੇ ਆ। ਤਾਂ ਜਿਹੜੇ ਕੋਈ ਭਰਾ ਇਸ ਘਰ ਨੂੰ ਖਰੀਦਣ ਦਾ ਚਾਹਵਾਨ ਹੋਵੇ ਤਾਂ ਉਹ ਆਪਣੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਇਹ ਕਿਹੜੇ ਪਿੰਡ ਘਰ ਆ? ਇਹ ਪਿੰਡ ਸਿਵੀਆਂ ਦੇ ਵਿੱਚ ਘਰ ਆ, ਬੱਸ ਸਟੈਂਡ ਦੇ ਬਿਲਕੁਲ ਕੋਲੇ ਆ, ਗੁਰੂ ਘਰ ਵੀ ਨੇੜੇ ਆ ਇੱਥੋਂ ਤੇ ਸਰਕਾਰੀ ਸਕੂਲ ਵੀ ਨੇੜੇ ਆ ਬਿਲਕੁਲ, ਠੀਕ ਆ ਜੀ। ਆਂਢ ਗੁਆਂਢ ਪੂਰਾ ਵਧੀਆ। ਤੁਹਾਨੂੰ ਮੈਂ ਗਲੀ ਦਿਖਾਈ ਦਿੱਤੀ, ਇੰਟਰਲੌਕ ਗਲੀ ਹੈ ਸਾਰੀ ਤੇ ਪਾਣੀ ਦੀ, ਬਿਜਲੀ ਦੀ ਸਾਰੀ ਸੁਵਿਧਾ ਉਪਲਬਧ ਆ, ਠੀਕ ਹੈ। ਜੇ ਕੋਈ ਭਰਾ ਇਸ ਘਰ ਨੂੰ ਖਰੀਦਣ ਦਾ ਚਾਹਵਾਨ ਆ, ਉਹ ਆਪਣੇ ਨਾਲ ਨੀਚੇ ਲਿਖੇ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਜਿਹੜਾ ਆਪਣਾ ਦਫ਼ਤਰ ਆ ਉਹ ਸ਼ਹਿਰ ਬਠਿੰਡਾ ਦੇ ਵਿੱਚ ਵੀ ਹੈਗਾ ਤੇ ਜੇ ਕਿਸੇ ਭਰਾ ਨੇ ਕੋਈ ਮਲੋਟ ਰੋਡ ਤੇ ਕੋਈ ਪਲਾਟ ਲੈਣਾ ਹੁੰਦਾ ਜਾਂ ਵੇਚਣਾ ਹੁੰਦਾ, ਉੱਥੇ ਵੀ ਆਪਣਾ ਇੱਕ ਦਫ਼ਤਰ ਆ। ਇਸ ਆਦਰਸ਼ ਨਗਰ ਦੇ ਵਿੱਚ ਵੀ ਕਿਸੇ ਭਰਾ ਨੇ ਕੋਈ ਪਲਾਟ ਖਰੀਦਣਾ ਹੁੰਦਾ ਜਾਂ ਵੇਚਣਾ, ਉੱਥੇ ਵੀ ਆਪਣਾ ਇੱਕ ਦਫ਼ਤਰ ਹੈਗਾ। ਬਾਕੀ ਪਿੰਡ ਸਿਵੀਆਂ ਦੇ ਵਿੱਚ ਆਪਣਾ ਜਿਹੜਾ ਦਫ਼ਤਰ ਆ ਉਹ ਬੁਢਲਾਡੇ ਵਾਲੇ ਰੋਡ ਤੇ ਆ। ਜੇ ਕਿਸੇ ਭਰਾ ਨੇ ਆਉਣਾ, ਫੋਨ ਕਰਕੇ ਲਾਜ਼ਮੀ ਆਉਣਾ, ਬਿਨਾਂ ਫੋਨ ਕਰੇ ਤੋਂ ਨਹੀਂ ਆਉਣਾ, ਫੋਨ ਕਰਕੇ ਆਇਆ ਕਰੋ ਜੀ। ਬਾਕੀ ਜੇ ਕੋਈ ਡੀਪਲੀ ਗੱਲ ਇਸ ਘਰ ਬਾਰੇ ਪੁੱਛਣੀ ਆ, ਕੋਈ ਰੇਟ ਦੀ ਗੱਲ ਕਰਨੀ ਆ, ਤਾਂ ਉਹ ਮੇਰੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਬਾਕੀ ਮਿਲਦੇ ਆ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।